ਪ੍ਰੋਬਲਮਾਂ ਤਾਂ ਚੱਲਦੀ ਰਹਿੰਦੀ, ਤੁਹਾਨੂੰ ਪਤਾ ਹੀ ਹੈ ਸਰੀਰ ਦਾ, ਜਿਵੇਂ ਹੁਣ ਗੋਡੇ ਲੱਗ ਗਏ ਦੁਖਣ।
ਓਕੇ।
ਕਲੈਸਟਰੌਲ ਵੱਧ ਗਿਆ ਸੀ।
ਠੀਕ ਹੈ ਜੀ।
ਖਾਸਾ ਹੋ ਗਿਆ ਸੀ ਪੂਰਾ, ਤੇ ਹੁਣ ਬੀਪੀ ਵੀ ਲੱਗ ਗਿਆ ਸੀ ਵਧਣ।
ਓਕੇ।
ਹੁਣ ਇਹ ਵਰਤਿਆ ਲਗਾਤਾਰ 5 ਸਾਲ, ਅੱਧਾ ਕੁ ਵਰਤਿਆ, ਉਦੋਂ ਥੋੜ੍ਹਾ ਸਰੀਰ ਠੀਕ ਹੋਣ ਲੱਗ ਗਿਆ।
ਠੀਕ ਹੈ ਜੀ।
ਡਾਕਟਰ ਤਾਂ ਕਹਿੰਦਾ ਸੀ ਦਵਾਈ ਖਾਈ ਚੱਲੋ ਨਾਲ ਦੀ ਨਾਲ ਖਾਈ।
ਅੱਛਾ, ਡਾਕਟਰ ਤੋਂ ਦਵਾਈ ਚੱਲ ਰਹੀ ਤੁਹਾਡੀ ਇਹਦੀ ਬੀਪੀ ਦੀ ਤੇ ਕਲੈਸਟਰੌਲ ਦੀ?
ਕਲੈਸਟਰੌਲ ਦੀ, ਹਾਂ।
ਓਕੇ, ਵੀ ਦਵਾਈ ਚੱਲਦੀ ਰਹੂਗੀ ਤੁਹਾਡੀ?
ਚੱਲਦੀ ਰਹੂਗੀ। ਆ ਹੁਣ ਮੈਂ ਜਿੰਨਾ 50 ਦਿਨਾਂ ਤੋਂ ਵਰਤਣ ਤੋਂ ਬਾਅਦ ਹੁਣ ਦਵਾਈ ਬੰਦ ਕਰੀ, ਮੇਰੇ ਖਿਆਲ 15 ਦਿਨ ਹੋ ਗਏ ਹੋਣੇ ਮੈਨੂੰ ਲਈ।
ਓਕੇ। ਹੁਣ ਦਵਾਈ ਖਾਂਦੇ ਹੀ ਨਹੀਂ ਤੁਸੀਂ?
ਹਾਂ, ਬੰਦ।
ਨਾ ਬੀਪੀ ਦੀ, ਨਾ ਕਲੈਸਟਰੌਲ ਦੀ?
ਕਲੈਸਟਰੌਲ ਦੀ। ਅਜੇ ਡਾਕਟਰ ਮੈਨੂੰ ਕਹਿੰਦਾ ਵੀ ਤੀ, ਕਹਿੰਦਾ ਤੂੰ ਬੀਪੀ ਦੀ ਗੋਲੀ ਲਈ ਚੱਲ ਅੱਧੀ ਅੱਧੀ। ਮੈਂ ਕਿਹਾ ਦੇਖਦੇ ਹਾਂ, ਸਰੀਰ ਠੀਕ ਆ।
ਸਰੀਰ ਮੰਗਦਾ ਕਿ ਨਹੀਂ?
ਨਹੀਂ, ਹੁਣ ਨਹੀਂ ਮੰਗਦਾ।
ਕੰਮ ਕੁੰਮ ਕਰਨ 'ਚ ਕੀ ਫਰਕ ਹੈ, ਐਕਟੀਵਿਟੀ 'ਚ, ਬੋਡੀ 'ਚ?
ਕਿਉਂਕਿ ਬਹੁਤ ਫਰਕ ਹੈ ਕੰਮ ਦਾ ਤਾਂ।
ਜਿਵੇਂ ਆਪਾਂ ਕਹਿੰਦੇ ਜਿਵੇਂ ਜਿਹੜੇ ਲੋਕ ਸਰਵਿਸ ਪੈਕ ਵਰਤਦੇ ਨੇ ਵੀ ਖੁਦ ਦੱਸਦੇ ਨੇ ਵੀ ਕੀ ਮਹਿਸੂਸ ਹੁੰਦਾ ਆਪਦੇ ਆਪ ਨੂੰ।
ਮਹਿਸੂਸ ਐਂ ਹੁੰਦਾ, ਹੁਣ ਐਂ ਲੱਗਦਾ ਵੀ ਥਕੜਾ ਹੁੰਦੀ ਓ ਨਹੀਂ, ਫਿਰੀ ਹੋਈ ਜਾ, ਥਕਾਵਟ, ਭੱਜਿਆ ਫਿਰੀ ਜਾ।
ਉਹ ਥਕਾਵਟ ਹੁੰਦੀ ਓ ਨਹੀਂ।
ਹੁੰਦੀ ਓ ਨਹੀਂ ਹੁਣ।
ਕਿੰਨੇ ਕੁ ਸਾਲ, ਜਿਵੇਂ ਬੰਦਾ ਕਹਿੰਦਾ ਬੈਕ ਲੱਗ ਗਈ, ਕਿੰਨੇ ਕੁ ਸਾਲ ਜ਼ਿੰਦਗੀ, ਕਿੰਨੇ ਕੁ ਤੁਹਾਨੂੰ ਲੱਗਦਾ?
ਐਂ ਲੱਗਦਾ ਜਿਵੇਂ 5-4 ਸਾਲ, 10 ਸਾਲ ਦਾ ਫਰਕ ਪੈ ਜਾਂਦਾ ਬੰਦੇ ਨੂੰ, ਬੈਕ ਹੋ ਜਾਂਦਾ, ਐ ਹੋ ਜਾਂਦਾ।
ਕਿਉਂਕਿ ਤੁਸੀਂ ਸਾਡਾ ਪਹਿਲਾਂ ਵੀ 3 ਸਾਲ ਪਹਿਲਾਂ ਵਰਤਿਆ ਸੀ ਜੀ।
ਹਾਂ, ਹੁਣ ਅਸੀਂ ਦੇਖੇ ਇਹ ਦੋ ਪਹਿਲਾਂ ਵਰਤੇ, ਉਦੋਂ ਸਹੀ ਐ ਹੋ
ਉਹ ਤਾਂ ਬਹੁਤ ਪ੍ਰੋਬਲਮਾਂ ਸੀ ਨਾ ਜੀ, 3 ਸਾਲ ਪਹਿਲਾਂ ਤਾਂ।
ਪਹਿਲਾਂ ਬਹੁਤ ਜ਼ਿਆਦਾ ਸੀ। ਆ ਹੁਣ ਤਾਂ ਥੋੜਾ ਜਿਹਾ ਸੀ।
ਹਾਂਜੀ।
ਐਂ ਲੱਗਦਾ ਵੀ ਸਰੀਰ ਠੀਕ ਹੈ।
ਓਕੇ।
ਚੀਜ਼ ਨਾ ਵਰਤੀਏ।
ਠੀਕ ਹੈ ਜੀ।
ਆਪਾਂ ਭੈਣ ਭਾਈਆਂ ਨੂੰ ਕਹਿੰਦੇ ਵੀ ਭਾਈ ਸਾਰੇ ਵਰਤੋ।
ਬਿਲਕੁਲ।
ਵਧੀਆ ਚੀਜ਼ ਆ, ਦਵਾਈ ਤੋਂ ਪੈਂਡਾ ਛੁੱਟਦਾ।
ਵੀ ਸਰੀਰ ਦੀ ਸਫਾਈ ਕਰਾਣੀ ਚਾਹੀਦੀ ਹੈ ਹਰੇਕ ਬੰਦੇ ਨੂੰ।
ਡਾਕਟਰ ਤਾਂ ਇੱਕ ਵਾਰੀ ਦਾ 500, 1000 ਰੁਪਏ ਤਾਂ ਪੱਕਾ ਹੀ ਫੜਦਾ।
ਬਿਲਕੁਲ, ਬਿਲਕੁਲ
ਉਹ ਤਾਂ ਲੋੜ ਹੀ ਨਹੀਂ ਕਿਸੇ ਨੇ ਰੌਲਾ ਪਾਉਣ ਦੀ।
ਕਿਹੜੀ ਜਗ੍ਹਾ ਤੋਂ, ਕੀ ਨਾਮ ਹੈ ਜੀ ਆਪਣਾ?
ਸਾਡਾ ਨਾਮ, ਸਾਡਾ ਪਿੰਡ ਭੇੜਪੁਰੀ।
ਸਮਾਣੇ ਕੋਲੇ।
ਸਮਾਣੇ ਦੇ ਨਾਲ, ਜ਼ਿਲ੍ਹਾ ਪਟਿਆਲਾ।
ਠੀਕ ਹੈ ਜੀ।
ਹੈ ਵੀ।
ਨਾਮ ਤੁਹਾਡਾ ਜੀ?
ਨਾਮ ਸਾਡਾ ਜਿੰਦਰ ਸਿੰਘ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।